ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਮਾਘ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਅਤੇ ਮਾਘ ਦੇ ਮਹੀਨੇ ਦੀ ਭਗਤੀ ਦੇ ਫਲ ਬਾਰੇ ਲਗਭਗ ਸਭ ਨੂੰ ਪਤਾ ਹੈ ਕਿ ਮਾਘ ਦੇ ਮਹੀਨੇ ਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦਾ ਕਿੰਨਾ ਫਲ ਆ, ਉੱਠ ਕੇ ਇਸ਼ਨਾਨ ਕਰਨ ਦਾ, ਇਸ਼ਨਾਨ ਕਰਕੇ ਬਾਣੀ ਪੜ੍ਹਨ ਦਾ ਕਿੰਨਾ ਫਲ ਸਾਨੂੰ ਮਿਲਦਾ ਹੈ। ਮਾਘ ਦੇ ਮਹੀਨੇ ਦੇ ਵਿੱਚ ਜੋ ਵੀ ਆਪਾਂ ਪਾਠ ਪੂਜਾ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਚੰਗੇ ਕਰਮ ਕਰਦੇ ਹਾਂ ਨਾ, ਉਹਨਾਂ ਦਾ ਫਲ ਸਾਨੂੰ ਕਈ ਗੁਣਾ ਵੱਧ ਕੇ ਮਿਲਦਾ ਹੈ। ਭਾਵ ਕਿ ਇਸ ਮਹੀਨੇ ਦੇ ਵਿੱਚ ਕੀਤੇ ਹੋਏ ਹਰ ਚੰਗੇ ਮਾੜੇ ਕੰਮ ਦਾ ਵੱਡਾ ਫਲ ਸਾਨੂੰ ਮਿਲਦਾ ਹੈ। ਤਾਂ ਫਿਰ ਜਦੋਂ ਸਾਨੂੰ ਮਾਘ ਦੇ ਮਹੀਨੇ ਦੀ ਭਗਤੀ ਦੇ ਫਲ ਬਾਰੇ ਪਤਾ ਹੈ, ਤਾਂ ਕਿਉਂ ਨਾ ਆਪਾਂ ਚੰਗੇ ਕਰਮ ਕਮਾਈਏ। ਇਸ ਮਹੀਨੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰ ਕਰਕੇ, ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪ ਜਪ ਕੇ ਆਪਣੇ ਕਰਮ ਸਵਾਰੀਏ, ਕਿਉਂਕਿ ਮਾਘ ਦੇ ਮਹੀਨੇ ਦੇ ਵਿੱਚ ਕੀਤੀ ਹੋਈ ਪਾਠ ਪੂਜਾ, ਦਾਨ ਪੁੰਨ, ਸੇਵਾ ਸਾਨੂੰ ਬਹੁਤ ਗੁਣਾ ਵੱਧ ਕੇ ਮਿਲਦੀ ਆ। ਇਸ ਕਰਕੇ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ, ਉਹ ਤਾਂ ਨਾਮ ਜਪ ਰਹੇ ਨੇ। ਜਿਨ੍ਹਾਂ ਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ ਨਾ, ਉਹਨਾਂ ਦੇ ਤਾਂ ਪਤਾ ਨਹੀਂ ਕਿੰਨੇ ਕਰਜ਼ੇ ਲਹਿਣੇ ਸ਼ੁਰੂ ਹੋ ਗਏ ਆ। ਪਰ ਜਿਨ੍ਹਾਂ ਨੇ ਅਜੇ ਤੱਕ ਨਾਮ ਜਪਣਾ ਸ਼ੁਰੂ ਨਹੀਂ ਕੀਤਾ, ਜੋ ਇਸ ਮਹੀਨੇ ਦੀ ਭਗਤੀ ਦੇ ਫਲ ਤੋਂ ਅਣਜਾਣ ਨੇ, ਉਹਨਾਂ ਨੂੰ ਸਮਝੋ ਦੋ ਦਿਨ ਦਾ ਘਾਟਾ ਪੈ ਗਿਆ। ਅਤੇ ਇਹ ਦੋ ਦਿਨ ਦਾ ਘਾਟਾ ਬਹੁਤ ਜ਼ਿਆਦਾ ਏ, ਕਿਉਂਕਿ ਮਾਘ ਦੇ ਮਹੀਨੇ ਦੇ ਵਿੱਚ ਸਾਡੇ ਮੁਖ ਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲਦਾ ਏ ਨਾ, ਉਹ ਇੱਕ ਵਾਰ ਵਾਹਿਗੁਰੂ ਜੀ ਕਹਿਣ ਦਾ ਵੀ ਪਤਾ ਨਹੀਂ ਕਿੰਨਾ ਫਲ ਸਾਡੀ ਝੋਲੀ ਦੇ ਵਿੱਚ ਪੈ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ ਦੇ ਖਾਤੇ ਖੋਲ ਕੇ ਬੈਠੇ ਹੋਏ ਨੇ, ਸਤਿਗੁਰ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਨੇ। ਤਾਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿੰਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਕਿੰਨੇ ਕਾਲੇ ਲੇਖ ਕੱਟ ਰਹੇ ਹੋਣਗੇ। ਤਾਂ ਇਸ ਕਰਕੇ ਜਦੋਂ ਇਸ ਮਹੀਨੇ ਦੇ ਫਲ ਬਾਰੇ ਸਾਨੂੰ ਪਤਾ ਹੈ, ਤਾਂ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ, ਵੱਧ ਤੋਂ ਵੱਧ ਸੇਵਾ, ਚੰਗੇ ਕੰਮ ਕਰਨੇ ਆ। ਮੰਨ ਲਓ ਕਿ ਸਾਨੂੰ ਪਤਾ ਲੱਗ ਜਾਵੇ ਕਿ ਫਲਾਣਾ ਕਾਰੋਬਾਰ ਕਰਕੇ ਸਾਨੂੰ ਬਹੁਤ ਨਫਾ ਹੋਵੇਗਾ, ਇਹ ਕਾਰੋਬਾਰ ਤੋਂ ਚੰਗੀ ਕਮਾਈ ਹੋ ਜਾਂਦੀ ਆ, ਤਾਂ ਹਰ ਇੱਕ ਬੰਦਾ ਉਹ ਕਾਰੋਬਾਰ, ਉਹ ਕੰਮ ਧੰਦਾ ਕਰਨਾ ਸ਼ੁਰੂ ਕਰਦਾ ਏ। ਔਖਾ ਹੋ ਕੇ ਵੀ ਕਰੇਗਾ ਵੀ ਇਹਦੇ ਤੋਂ ਸਾਨੂੰ ਚੰਗੀ ਕਮਾਈ ਹੋ ਜਾਵੇਗੀ। ਤਾਂ ਉਸੇ ਹੀ ਤਰ੍ਹਾਂ ਮਾਘ ਦੇ ਮਹੀਨੇ ਦੀ ਜਿਹੜੀ ਨਾਮ ਦੀ ਕਮਾਈ ਹੈ ਨਾ, ਇਹ ਪੂਰੇ ਸਾਲ ਦੇ ਨਾਲ ਨਹੀਂ ਰਲਦੀ, ਜਾਂ ਇੰਜ ਕਹਿ ਲਈਏ ਵੀ ਪੂਰੇ ਸਾਲ ਦੀ ਭਗਤੀ ਜਿੰਨਾ ਫਲ ਇਸ ਮਹੀਨੇ ਦੀ ਭਗਤੀ ਦਾ ਫਲ ਮਿਲ ਜਾਂਦਾ ਏ। ਤਾਂ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਸ ਮਹੀਨੇ ਦੇ ਵਿੱਚ ਪਾਠ ਪੂਜਾ ਦਾਨ ਪੁੰਨ ਕਰਨ ਦਾ ਇੰਨਾ ਫਲ ਆ, ਤਾਂ ਫਿਰ ਇਸ ਮਹੀਨੇ ਦਾ ਇੱਕ ਪਲ, ਇੱਕ ਛਿਨ ਵੀ ਬਿਰਥਾ ਨਹੀਂ ਜਾਣ ਦੇਣਾ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਇਸ ਮਹੀਨੇ ਦੇ ਜੁੜੇ ਕਦੇ ਵੀ ਟੁੱਟਦੇ ਨਹੀਂ ਆ। ਜੋ ਇਸ ਮਹੀਨੇ ਦੇ ਵਿੱਚ ਜੁੜ ਗਏ, ਸਮਝੋ ਉਹਨਾਂ ਦੀ ਬਾਂਹ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਫੜ ਲਈ, ਅਤੇ ਜਿਹਦੀ ਬਾਂਹ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਫੜੀ ਹੋਵੇ ਉਹ ਕਦੇ ਵੀ ਛੁੱਟ ਨਹੀਂ ਸਕਦੀ। ਸਭ ਤੋਂ ਵੱਡੀ ਉਦਾਹਰਨ ਚਾਲੀ ਮੁਕਤਿਆਂ ਦੀ ਆ, ਉਹਨਾਂ ਚਾਲੀ ਸਿੰਘਾਂ ਦੀ ਜੋ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੇਦਾਵਾ ਲਿਖ ਕੇ ਆ ਗਏ ਸੀ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਬੇਦਾਵਾ ਪਾੜ ਕੇ ਉਹਨਾਂ ਦੀ ਟੁੱਟੀ ਫਿਰ ਤੋਂ ਗੰਢ ਦਿੱਤੀ। ਉਵੇਂ ਹੀ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਵੀ ਟੁੱਟੀ ਗੰਢ ਲਓ, ਸਾਡੇ ਵੀ ਜੇਕਰ ਕੋਈ ਕਾਲੇ ਲੇਖ ਨੇ, ਮਾੜੇ ਕਰਮ ਨੇ, ਜਿੰਨਾ ਮਾੜੇ ਕਰਮਾਂ ਕਰਕੇ ਅਸੀਂ ਆਪ ਜੀ ਦੇ ਚਰਨਾਂ ਤੋਂ ਦੂਰ ਆ ਨਾ, ਉਹ ਮਾੜੇ ਕਰਮ ਕਾਲੇ ਲੇਖਾਂ ਦੇ ਵਰਕੇ ਪਾੜ ਸਾਨੂੰ ਵੀ ਆਪਣੇ ਸੋਹਣੇ ਚਰਨਾਂ ਦੇ ਨਾਲ ਜੋੜ ਲਓ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਵੀ ਐਸੀ ਕਿਰਪਾ ਕਰੋ ਕਿ ਸਾਡਾ ਵੀ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਆਖਰੀ ਸਾਹਾਂ ਤੱਕ ਨਿਭ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਅਸੀਂ ਵੀ ਤੁਹਾਡੇ ਦੱਸੇ ਹੋਏ ਰਸਤੇ ਦੇ ਉੱਤੇ ਚੱਲ ਸਕੀਏ, ਇਹ ਕਿਰਪਾ ਸਾਡੇ ਉੱਤੇ ਵੀ ਕਰ ਦਿਓ। ਇਹ ਅਰਦਾਸਾਂ ਬੇਨਤੀਆਂ ਆਪਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਰਨੀਆਂ ਨੇ। ਅੱਗੇ ਭਾਵੇਂ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ ਭਾਵੇਂ ਨਹੀਂ ਉੱਠਦੇ, ਪਰ ਇਸ ਮਹੀਨੇ ਦੇ ਵਿੱਚ ਕੋਸ਼ਿਸ਼ ਕਰਨੀ ਹੈ ਕਿ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਜਾਵੇ, ਤਿੰਨ ਤੋਂ ਛੇ ਦਾ ਸਮਾਂ ਸੰਭਾਲਿਆ ਜਾਵੇ, ਉੱਠ ਕੇ ਨਾਮ ਜਪਿਆ ਜਾਵੇ। ਅਤੇ ਜੇਕਰ ਕਿਤੇ ਅੱਧੀ ਰਾਤ ਨੂੰ ਅਚਾਨਕ ਅੱਖ ਖੁੱਲ੍ਹ ਜਾਵੇ, ਜਿਵੇਂ ਕਈ ਵਾਰ ਕੁਝ ਭੈਣ ਭਰਾ ਦੱਸਦੇ ਆ ਵੀ ਰਾਤ ਇੱਕ ਵਜੇ ਤੋਂ ਬਾਅਦ, ਦੋ ਵਜੇ ਤੋਂ ਬਾਅਦ ਅਚਾਨਕ ਹੀ ਅੱਖ ਖੁੱਲ੍ਹ ਜਾਂਦੀ ਆ। ਅੱਖ ਭਾਵੇਂ ਕਿਸੇ ਵੀ ਕਾਰਨ ਕਰਕੇ ਖੁੱਲ੍ਹੀ ਹੋਵੇ, ਜਾਗ ਭਾਵੇਂ ਕਿਸੇ ਵੀ ਕਾਰਨ ਕਰਕੇ ਆਈ ਹੋਵੇ, ਭਾਵੇਂ ਤੁਸੀਂ ਕੋਈ ਕਿਰਿਆ ਸੋਧਣ ਦੇ ਲਈ ਉੱਠੇ ਹੋ, ਭਾਵੇਂ ਤੁਹਾਨੂੰ ਕੋਈ ਖੜਾਕ ਆਇਆ ਤਬਕ ਕੇ ਉੱਠੇ ਹੋ, ਜਿਸ ਵੀ ਕਾਰਨ ਕਰਕੇ ਉੱਠੇ ਆ ਨਾ, ਇਹ ਵੇਲਾ ਸੰਭਾਲ ਲੈਣਾ, ਕਿਉਂਕਿ ਕੋਈ ਪਤਾ ਨਹੀਂ ਕਿ ਇਹ ਆਵਾਜ਼ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਮਾਰੀ ਹੋਵੇ। ਇਸ ਮਹੀਨੇ ਦੇ ਵਿੱਚ ਇੱਕ ਵਜੇ ਤੋਂ ਬਾਅਦ, ਦੋ ਵਜੇ ਤੋਂ ਬਾਅਦ ਜਦੋਂ ਵੀ ਜਾਗ ਆਉਂਦੀ ਆ ਨਾ, ਉੱਠ ਕੇ ਬੈਠ ਜਾਣਾ, ਵਾਹਿਗੁਰੂ ਜੀ ਦਾ ਜਾਪ ਕਰਨਾ, ਮੂਲ ਮੰਤਰ ਜੀ ਦਾ ਜਾਪ ਕਰਨਾ। ਜੇਕਰ ਉੱਠ ਕੇ ਇਸ਼ਨਾਨ ਨਹੀਂ ਕੀਤਾ ਜਾ ਰਿਹਾ ਨਾ, ਕੋਈ ਗੱਲ ਨਹੀਂ, ਬਿਸਤਰ ਦੇ ਉੱਪਰ ਬੈਠ ਕੇ ਬਿਨਾਂ ਨਹਾਤੇ, ਬਿਨਾਂ ਮੂੰਹ ਧੋਤੇ ਉਸੇ ਤਰ੍ਹਾਂ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦੇਣਾ, ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਜੇ ਉੱਠ ਕੇ ਬੈਠਿਆ ਨਹੀਂ ਜਾ ਰਿਹਾ ਨਾ, ਰਜਾਈ ਦਾ ਨਿੱਘ ਛੱਡ ਨਹੀਂ ਰਿਹਾ, ਤਾਂ ਲੰਮੇ ਪਏ ਪਏ ਹੀ ਨਾਮ ਜਪਣਾ ਸ਼ੁਰੂ ਕਰ ਦੇਣਾ। ਵੈਸੇ ਤਾਂ ਇਸ ਮਹੀਨੇ ਦੇ ਵਿੱਚ ਰਜਾਈ ਦੇ ਨਿੱਘ ਦੇ ਨਾਲੋਂ ਜ਼ਿਆਦਾ ਸਾਨੂੰ ਆਪਣੇ guru ਦੀ ਗੋਦ ਦਾ ਨਿੱਘ ਪਿਆਰਾ ਹੋਣਾ ਚਾਹੀਦਾ ਏ, ਕਿਉਂਕਿ ਜਿਨ੍ਹਾਂ ਨੇ guru ਦੀ ਗੋਦ ਦਾ ਨਿੱਘ ਮਾਣਿਆ ਏ ਨਾ, ਉਹਨਾਂ ਨੂੰ ਇਹ ਰਜਾਈ ਦਾ ਨਿੱਘ ਚੰਗਾ ਨਹੀਂ ਲੱਗਦਾ। ਉਹਨਾਂ ਦੇ ਲਈ ਅੰਮ੍ਰਿਤ ਵੇਲੇ ਦੇ ਵਿੱਚ ਇਹ ਰਜਾਈ ਦਾ ਨਿੱਘ ਜ਼ਹਿਰ ਆ। ਤਾਂ ਜਿਨ੍ਹਾਂ ਨੇ ਅਜੇ ਤੱਕ guru ਦੀ ਗੋਦ ਦਾ ਨਿੱਘ ਨਹੀਂ ਮਾਣਿਆ, ਉਹਨਾਂ ਨੂੰ ਰਜਾਈ ਦਾ ਨਿੱਘ ਚੰਗਾ ਲੱਗਦਾ ਹੈ ਨਾ, ਉਹਨਾਂ ਦੇ ਅੱਗੇ ਬੇਨਤੀ ਆ ਕਿ ਸਿਰਫ ਇਸ ਮਹੀਨੇ ਦੇ ਵਿੱਚ ਹੀ ਰਜਾਈ ਦਾ ਨਿੱਘ ਛੱਡ ਕੇ guru ਦੀ ਯਾਦ ਵਿੱਚ ਬੈਠ ਜਾਣਾ, ਆਪਣੇ ਆਪ guru ਦੀ ਗੋਦ ਦਾ ਨਿੱਘ ਮਿਲੇਗਾ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਜਪੇ ਹੋਏ ਨਾਮ ਕਰਕੇ ਪਤਾ ਨਹੀਂ ਸਾਡੇ ਕਿੰਨੇ ਮਾੜੇ ਕਰਮ, ਕਿੰਨੇ ਕਾਲੇ ਲੇਖ ਕੱਟੇ ਜਾ ਸਕਦੇ ਆ। ਤਾਂ ਇਹ ਵੇਲਾ ਆਪਾਂ ਨਹੀਂ ਗਵਾਉਣਾ। ਇਸ ਮਹੀਨੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਆਪਾਂ ਸਾਂਭਣਾ ਏ। ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ ਬਜਾਏ ਨਾਮ ਜਪਣਾ ਹੈ, ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਗੁਰਬਾਣੀ ਦਾ ਪਾਠ ਕਰ ਲਓ, japji sahib ਜੀ ਦੇ ਪਾਠ ਕਰ ਲਓ, ਮੂਲ ਮੰਤਰ ਜੀ ਦੇ ਜਾਪ ਕਰੀ ਜਾਓ, ਸੁਖਮਨੀ ਸਾਹਿਬ ਜੀ ਦੇ ਪਾਠ ਕਰ ਲਓ। ਜਿਵੇਂ ਵੀ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰ ਸਕਦੇ ਆ ਨਾ, ਉਵੇਂ ਹੀ ਯਾਦ ਕਰਨਾ। ਪਰ ਅੰਮ੍ਰਿਤ ਵੇਲਾ ਕਿਸੇ ਵੀ ਹਾਲਾਤ ਦੇ ਵਿੱਚ ਨਹੀਂ ਛੁੱਟਣਾ ਚਾਹੀਦਾ। ਅੰਮ੍ਰਿਤ ਵੇਲੇ ਦੀ ਛੂਟ ਤਾਂ ਸਾਨੂੰ ਵੈਸੇ ਵੀ ਨਹੀਂ ਆ। ਸਾਲ ਦਾ ਕੋਈ ਵੀ ਦਿਨ, ਵਾਰ, ਮਹੀਨਾ ਐਸਾ ਨਹੀਂ ਹੈ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਹੋਵੇ ਵੀ ਕੋਈ ਗੱਲ ਨਹੀਂ, ਤੂੰ ਸੁੱਤਾ ਰਹਿ, ਅੱਜ ਨਾ ਉੱਠੀ। ਨਾ, ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਸਾਡੇ ਲਈ ਜ਼ਰੂਰੀ ਆ। ਪਰ ਜੇਕਰ ਪਹਿਲਾਂ ਨਹੀਂ ਉੱਠਦੇ ਤਾਂ ਇਸ ਮਹੀਨੇ ਦੇ ਵਿੱਚ ਉੱਠਣਾ ਸ਼ੁਰੂ ਕਰੀਏ। ਕੀ ਪਤਾ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰ ਲੈਣ, ਤਰਸ ਕਰਕੇ ਸਾਡੀ ਵੀ ਬਾਂਹ ਫੜ ਲੈਣ। ਜੇ ਬਾਂਹ ਸਤਿਗੁਰ ਸੱਚੇ ਪਾਤਸ਼ਾਹ ਨੇ ਫੜ ਲਈ ਤਾਂ ਜਨਮਾਂ ਜਨਮਾਂ ਦੇ ਕਰਜ਼ ਲਹਿ ਜਾਣਗੇ। ਪਤਾ ਨਹੀਂ ਕਿੰਨੇ ਪਾਪਾਂ ਦੀ ਪੰਡ ਸਿਰ ਦੇ ਉੱਤੇ ਚੁੱਕ ਕੇ ਤੁਰੇ ਫਿਰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਨਜ਼ਰ ਮਿਲ ਗਈ ਤੇ ਜਨਮ ਮਰਨ ਦੇ ਚੱਕਰਾਂ ਦੇ ਵਿੱਚੋਂ ਛੁੱਟ ਜਾਵਾਂਗੇ। ਸਵੇਰੇ ਤਿੰਨ ਤੋਂ ਛੇ ਦੇ ਵਿੱਚ ਉੱਠ ਕੇ ਨਾਮ ਜਪਣਾ ਜ਼ਰੂਰੀ ਆ। ਪਰ ਜੇਕਰ ਤਿੰਨ ਤੋਂ ਪਹਿਲਾਂ ਵੀ ਜਾਗ ਆ ਰਹੀ ਆ ਨਾ, ਉਹਨੂੰ ਰਾਤ ਸਮਝ ਕੇ ਸੁੱਤੇ ਨਹੀਂ ਰਹਿਣਾ, ਨਾਮ ਜਪਣਾ ਹੈ। ਜੇ ਇੱਕ ਵਜੇ ਵੀ ਜਾਗ ਆ ਗਈ ਆ, ਬਾਰਾਂ ਤੋਂ ਬਾਅਦ ਵੀ ਜਾਗ ਆ ਗਈ ਆ ਨਾ, ਅੱਖ ਖੁੱਲ੍ਹ ਗਈ ਆ, ਉਦੋਂ ਵੀ ਮੂਲ ਮੰਤਰ ਜੀ ਦਾ ਜਾਪ ਕਰ ਲੈਣਾ, ਭਾਵੇਂ ਫਿਰ ਸੌਂ ਜਾਣਾ, ਫਿਰ ਤਿੰਨ ਵਜੇ ਉੱਠ ਕੇ ਨਾਮ ਜਪ ਲੈਣਾ। ਪਰ ਉਹ ਵੇਲਾ ਸੰਭਾਲਣਾ ਜ਼ਰੂਰ ਆ, ਕਿਉਂਕਿ ਕੋਈ ਪਤਾ ਨਹੀਂ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਆਵਾਜ਼ ਮਾਰ ਕੇ ਉਠਾਇਆ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਕੁਝ ਦੇਣਾ ਚਾਹ ਰਹੇ ਹੋਣ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਤਾਂ ਹਮੇਸ਼ਾ ਬਖਸ਼ਿਸ਼ ਦੇ ਖਾਤੇ ਖੋਲ੍ਹ ਕੇ ਰੱਖਦੇ ਆ, ਹਮੇਸ਼ਾ ਹੀ ਦਿਆਲਤਾ ਦੇ ਘਰ ਦੇ ਵਿੱਚ ਹੁੰਦੇ ਆ। ਅਸੀਂ ਹੀ ਸਤਿਗੁਰ ਸੱਚੇ ਪਾਤਸ਼ਾਹ ਵੱਲ ਪਿੱਠ ਕਰਕੇ ਹੋਰ ਪਾਸੇ ਤੁਰੇ ਫਿਰਦੇ ਹਾਂ। ਤਾਂ ਆਓ ਸਤਿਗੁਰ ਸੱਚੇ ਪਾਤਸ਼ਾਹ ਦੇ ਸੋਹਣੇ ਚਰਨਾਂ ਦਾ ਧਿਆਨ ਧਰ ਕੇ ਨਾਮ ਜਪਣਾ ਸ਼ੁਰੂ ਕਰੀਏ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਜੀ ਦਾ ਸਿਮਰਨ ਕਰੀਏ, ਮੂਲ ਮੰਤਰ ਜੀ ਦੇ ਜਾਪ ਕਰੀਏ, ਗੁਰਬਾਣੀ ਦਾ ਪਾਠ ਕਰੀਏ ਅਤੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਜਿਨ੍ਹਾਂ ਤੋਂ ਇਸ਼ਨਾਨ ਨਹੀਂ ਕੀਤਾ ਜਾਂਦਾ ਨਾ, ਉਹ ਸਿਰਫ ਇਸ ਦੁੱਖ ਕਰਕੇ ਹੀ ਰਜਾਈ ਦੇ ਵਿੱਚ ਲੰਮੇ ਨਾ ਪਏ ਰਹੋ ਵੀ ਸਾਡੇ ਤੋਂ ਇਸ਼ਨਾਨ ਨਹੀਂ ਕੀਤਾ ਜਾ ਰਿਹਾ, ਅਸੀਂ ਇਸ ਕਰਕੇ ਪਾਠ ਨਹੀਂ ਕਰਨਾ। ਨਾ, ਜੇ ਪਾਣੀ ਦਾ ਇਸ਼ਨਾਨ ਨਹੀਂ ਕੀਤਾ ਜਾ ਰਿਹਾ, ਘੱਟੋ ਘੱਟ ਬਾਣੀ ਦਾ ਇਸ਼ਨਾਨ ਤਾਂ ਕਰੀਏ, ਨਾਮ ਦਾ ਇਸ਼ਨਾਨ ਤਾਂ ਕਰੀਏ। ਬਿਨਾਂ ਇਸ਼ਨਾਨ ਕੀਤਿਆਂ ਹੱਥ ਮੂੰਹ ਪੈਰ ਚੰਗੀ ਤਰ੍ਹਾਂ ਧੋ ਕੇ guru ਦੀ ਯਾਦ ਵਿੱਚ ਬੈਠ ਜਾਈਏ ਅਤੇ guru ਅੱਗੇ ਅਰਦਾਸਾਂ ਬੇਨਤੀਆਂ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਤਰਸ ਕਰੋ, ਸਾਨੂੰ ਵੀ ਅੰਮ੍ਰਿਤ ਵੇਲੇ ਦਾ ਉੱਠਣਾ, ਅੰਮ੍ਰਿਤ ਵੇਲੇ ਦਾ ਇਸ਼ਨਾਨ, ਅੰਮ੍ਰਿਤ ਵੇਲੇ ਦਾ ਨਾਮ ਝੋਲੀ ਦੇ ਵਿੱਚ ਪਾ ਦਿਓ, ਕਿਉਂਕਿ ਇਹ ਬਖਸ਼ਿਸ਼ ਸਤਿਗੁਰ ਸੱਚੇ ਪਾਤਸ਼ਾਹ ਦੀ ਆ। ਸਤਿਗੁਰ ਸੱਚੇ ਪਾਤਸ਼ਾਹ ਉਦਮ ਦੇਣ ਤਾਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ, ਉੱਠ ਕੇ ਇਸ਼ਨਾਨ ਕਰ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ। ਇਹ ਸਭ ਕੁਝ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਤੋਂ ਮਿਲਣਾ ਹੈ, ਪਰ ਮਿਲਣਾ ਤਾਂ ਹੈ ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਾਂਗੇ। ਤਾਂ ਫਿਰ ਆਓ ਅੱਜ ਤੋਂ ਹੀ ਇਹ ਵੇਲਾ ਸੰਭਾਲੀਏ। ਬਸ ਇੰਨਾ ਯਾਦ ਰੱਖਣਾ ਕਿ ਸਾਡੇ ਮੁਖ ਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲ ਰਿਹਾ ਹੈ ਨਾ, ਉਹ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਉੱਤੇ ਸਾਡੇ ਪਤਾ ਨਹੀਂ ਕਿੰਨੇ ਕਾਲੇ ਲੇਖ, ਕਿੰਨੇ ਮਾੜੇ ਕਰਮਾਂ ਦੇ ਵਰਕੇ ਸਤਿਗੁਰ ਸੱਚੇ ਪਾਤਸ਼ਾਹ ਪਾੜ ਰਹੇ ਨੇ, ਸਾਡੇ ਕਰਮ ਸਾਫ਼ ਹੋ ਰਹੇ ਨੇ। ਤਾਂ ਜੇਕਰ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ ਇੰਨੇ ਮਾੜੇ ਕਰਮ, ਕਾਲੇ ਲੇਖ ਸਾਫ਼ ਹੋ ਸਕਦੇ ਆ, ਤਾਂ ਫਿਰ ਜੇਕਰ ਅਸੀਂ ਕੋਈ ਪੰਜ, ਦਸ, ਪੰਦਰਾਂ ਮਿੰਟ ਬੈਠ ਜਾਈਏ ਤਾਂ ਸਾਡੇ ਉੱਤੇ ਕਿੰਨੀ ਬਖਸ਼ਿਸ਼ ਹੋ ਸਕਦੀ ਆ। ਜਿਹੜੇ ਭੈਣ ਭਰਾ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਤਿੰਨ ਘੰਟੇ ਸੰਭਾਲਦੇ ਨੇ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿੰਨੀ ਕਿਰਪਾ ਹੋਵੇਗੀ। ਅਤੇ ਕੁਝ ਰੱਬ ਦੇ ਰੰਗ ਵਿੱਚ ਰੰਗ ਰਤੜੀਆਂ ਰੂਹਾਂ ਐਸੀਆਂ ਵੀ ਨੇ ਜੋ ਇਸ ਮਹੀਨੇ ਦੇ ਵਿੱਚ ਰਾਤ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣਾ ਸ਼ੁਰੂ ਕਰ ਦਿੰਦੀਆਂ ਨੇ। ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਏ, ਵੱਡੇ ਭਾਗ ਨੇ ਉਹਨਾਂ ਦੇ, ਕੋਈ ਪਿਛਲੇ ਪੁੰਨ ਨੇ ਉਹਨਾਂ ਦੇ, ਚੰਗੇ ਕਰਮ ਨੇ ਉਹਨਾਂ ਦੇ, ਜਿਨ੍ਹਾਂ ਨੇ ਇਹ ਆਲਸ ਨੀਂਦ ਤੋਂ ਖਹਿੜਾ ਛੁਡਾ ਕੇ guru ਦੇ ਨਾਮ ਨੂੰ ਪਾ ਲਿਆ ਹੈ। ਪਰ ਗ੍ਰਹਿਸਤੀ ਬੰਦਾ ਜੋ ਪੂਰਾ ਦਿਨ ਕੰਮਕਾਰ ਕਰਦਾ ਏ, ਉਹਦੇ ਲਈ ਬਾਰਾਂ ਵਜੇ ਉੱਠ ਪਾਉਣਾ ਆਸਾਨ ਨਹੀਂ ਆ, ਸੌਖਾ ਨਹੀਂ ਆ। ਇਸੇ ਕਰਕੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਗ੍ਰਹਿਸਤੀ ਬੰਦੇ ਦੇ ਲਈ ਤਿੰਨ ਤੋਂ ਛੇ ਦਾ ਸਮਾਂ ਨਿਰਧਾਰਤ ਕੀਤਾ ਕਿ ਭਲਿਆ ਤੂੰ ਸਾਰਾ ਦਿਨ ਆਪਦੇ ਘਰ ਦੇ ਕੰਮਕਾਰ ਵੀ ਕਰ ਲਵੀਂ, ਕਿਉਂਕਿ ਜਿਹੜੀਆਂ ਜ਼ਿੰਮੇਵਾਰੀਆਂ ਤੈਨੂੰ ਮਿਲੀਆਂ ਨੇ ਉਹ ਵੀ ਨਿਭਾਉਣੀਆਂ ਜ਼ਰੂਰੀ ਨੇ ਅਤੇ ਆਰਾਮ ਵੀ ਜ਼ਰੂਰੀ ਆ, ਕਿਉਂਕਿ ਜੇਕਰ ਆਪਾਂ ਆਰਾਮ ਕਰਾਂਗੇ ਤਾਂ ਹੀ ਅਗਲੇ ਦਿਨ ਦੇ ਕੰਮਕਾਰ ਕਰ ਪਾਵਾਂਗੇ। ਜੇਕਰ ਆਪਾਂ ਰਾਤ ਨੂੰ ਨੌ ਦਸ ਵਜੇ ਸੌਂ ਜਾਂਦੇ ਹਾਂ, ਨੌ ਦਸ ਵਜੇ ਸੌਣ ਤੋਂ ਬਾਅਦ ਸਵੇਰੇ ਤਿੰਨ ਵਜੇ ਉੱਠਦੇ ਹਾਂ, ਤਾਂ ਇਹ ਨੌ ਤੋਂ ਤਿੰਨ ਦੇ ਵਿੱਚ ਸਾਡੀ ਨੀਂਦ ਵਧੀਆ ਪੂਰੀ ਹੋ ਜਾਂਦੀ ਆ, ਸਾਡੇ ਸਰੀਰ ਨੂੰ ਅਗਲੇ ਦਿਨ ਦੇ ਲਈ ਊਰਜਾ, ਐਨਰਜੀ ਮਿਲ ਜਾਂਦੀ ਆ। ਨੀਂਦ ਅਤੇ ਭੁੱਖ ਜਿੰਨੀ ਮਰਜ਼ੀ ਵਧਾ ਲਈਏ, ਬੰਦਾ ਨਹੀਂ ਰੱਜ ਸਕਦਾ, ਪਰ ਵੈਸੇ ਆਪਾਂ ਚਾਰ ਪੰਜ ਘੰਟੇ ਗੂੜ੍ਹੀ ਨੀਂਦ ਸੌਂ ਲਈਏ ਤਾਂ ਨੀਂਦ ਪੂਰੀ ਹੋ ਜਾਂਦੀ ਆ, ਸਾਡੇ ਸਰੀਰ ਨੂੰ ਪੂਰੀ ਊਰਜਾ, ਐਨਰਜੀ, ਤਾਕਤ ਮਿਲ ਜਾਂਦੀ ਆ, ਅਸੀਂ ਅਗਲੇ ਦਿਨ ਦੇ ਕੰਮ ਕਰਨ ਦੇ ਲਈ ਤਿਆਰ ਹੋ ਜਾਂਦੇ ਹਾਂ।